ਜਿਹੜਾ ਵੀ ਇਹ ਹਰਕਤ ਕਰਦਾ, ਜਿਹੜਾ ਵੀ ਕੰਮ ਕਰਦਾ, ਉਹ ਪਹਿਲਾਂ ਵੀ ਹੁਸ਼ਿਆਰਪੁਰ ਸਾਡੇ ਇੰਸੀਡੈਂਸ ਹੋਇਆ, ਮਤਲਬ ਕਿ ਅਸੀਂ ਨਹੀਂ ਚਾਹੁੰਦੇ ਕਿ ਦੁਬਾਰਾ ਇਹੋ ਜਿਹਾ ਇੰਸੀਡੈਂਸ ਕਿਸੇ ਵੀ ਬੱਚੇ, ਕਿਸੇ ਵੀ ਸ਼ਹਿਰ ਇੱਦਾਂ ਦਾ ਹੋਵੇ। ਜੇ ਇਸ ਤਰ੍ਹਾਂ ਦੇ ਜਿਹੜੇ ਬੰਦੇ ਹੈਗੇ, ਇਸ ਸੋਚ ਦੇ ਸਾਡੇ ਏਰੀਏ 'ਚ ਹੈਗੇ, ਅਸੀਂ ਚਾਹਾਂਗੇ ਅਸੀਂ ਆਪਾਂ ਸਾਰਿਆਂ ਦੀ ਐਟਲੀਸਟ ਹੁਸ਼ਿਆਰਪੁਰ ਜ਼ਿਲ੍ਹੇ ਦੀ ਵੈਰੀਫਿਕੇਸ਼ਨ ਕਰਾਈ ਜਾਵੇ, ਉਹਨਾਂ ਦਾ ਰਿਕਾਰਡ ਚੈੱਕ ਕੀਤਾ ਜਾਵੇ ਤੇ ਜੇ ਇਦਾਂ ਦੀ ਗੱਲ ਹੈਗੀ ਤਾਂ ਉਹਤੇ ਅਸੀਂ ਆਪਾਂ ਸਖਤ ਐਕਸ਼ਨ ਲੈਂਦੇ ਹੋਏ ਅਸੀਂ ਉਹ
ਕਿਉਂਕਿ ਇਕੱਲੇ ਬਾਗਪੁਰ ਦੇ ਵਿੱਚ ਹੀ 14 ਫੈਕਟਰੀਆਂ ਜੀ, ਪਿੰਡ ਵਾਸੀਆਂ ਦੇ ਦੱਸਣ ਮੁਤਾਬਕ ਸਰਪੰਚ ਦੇ ਵੀ 4 ਤੋਂ 5000 ਜਿਹੜੇ ਪ੍ਰਵਾਸੀ ਇਹਨਾਂ ਫੈਕਟਰੀਆਂ ਦੇ ਵਿੱਚ ਕਹਿੰਦੇ ਬਾਗਪੁਰ ਦੇ ਵਿੱਚ ਰਹਿੰਦੇ ਆ।
ਨਹੀਂ ਕਰਾਉਂਦੇ, ਵੈਰੀਫਿਕੇਸ਼ਨ ਕਰਾਉਂਦੇ। ਫਿਰ ਮੇਰੇ ਖਿਆਲ ਕੁਝ ਪਿੰਡਾਂ ਸ਼ੁਰੂ ਵੀ ਹੋ ਚੁੱਕੀ ਆ। ਇਹ 'ਚ ਵੀ ਆਪਾਂ ਥੋੜਾ ਜਿੱਥੇ ਫੈਕਟਰੀਜ਼ ਜ਼ਿਆਦਾ ਹੈਗੀਆਂ ਤੇ ਉੱਥੇ ਵੈਰੀਫਿਕੇਸ਼ਨ ਕਰਾਉਂਦੇ। ਤੇ ਮੈਂ ਇਹ ਵੀ ਚਲੋ ਹੁਣ ਅਸੀਂ ਸਾਰੇ ਇਕੱਠੇ ਹੈਗੇ ਆ, ਸਾਡੇ ਇਕੱਲੇ ਸਾਡਾ ਮਸਲਾ ਨਹੀਂ, ਸਾਰਿਆਂ ਦਾ ਸਾਂਝਾ ਮਸਲਾ ਹੈਗਾ ਇਹ। ਤੇ ਮੈਂ ਇਹ ਵੀ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੂੰਗਾ ਕਿ ਜੇ ਅਸੀਂ ਕਿਸੇ ਨੂੰ ਕਿਰਾਏ ਤੇ ਮਕਾਨ ਵੀ ਦਿੰਦੇ ਆ, ਚਾਹੇ ਪੰਜਾਬੀ ਕਿਉਂ ਨਾ ਹੋਵੇ, ਚਾਹੇ ਪ੍ਰਵਾਸੀ ਕਿਉਂ ਨਾ ਹੋਵੇ, ਉਹਦੀ ਐਟਲੀਸਟ ਪੁਲਿਸ ਵੈਰੀਫਿਕੇਸ਼ਨ ਜ਼ਰੂਰ ਹੋਣੀ ਚਾਹੀਦੀ ਹੈਗੀ। ਤੇ ਅਸੀਂ ਜੇ ਫੈਕਟਰੀ ਵਾਲੇ ਜਿਹੜੇ ਮਾਲਕ ਸਾਡੇ ਹੈਗੇ ਆ ਜੋ ਰੋਜ਼ਗਾਰ ਵੀ ਦਿੰਦੇ ਹੈਗੇ ਆ, ਉਹ ਵੀ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਕਿ EMPLOY ਕਰਨ ਤੋਂ ਪਹਿਲਾਂ ਜਿਹੜੀ ਵੀ ਹੈਗੀ ਉਹ ਉਹਦੀ ਵੈਰੀਫਿਕੇਸ਼ਨ ਇੱਕ ਵਾਰੀ ਜ਼ਰੂਰ ਕਰਾਉਣ।